ਪੰਜਾਬ ਸਰਕਾਰ ਦੇ ਵੱਲੋਂ ਨਸ਼ੇ ਨੂੰ ਨੱਥ ਪਾਉਣ ਦੇ ਲਈ ਵਿੱਢੀ ਗਈ ਮੁਹਿੰਮ ਦੇ ਤਹਿਤ punjab police ਦੇ ਵੱਲੋਂ ਲਗਾਤਾਰ ਨਸ਼ਾ ਤਸਕਰ ਕਾਬੂ ਕੀਤੇ ਜਾ ਰਹੇ ਨੇ, ਜਿਸ ਦੇ ਚਲਦਿਆਂ ਸਦਰ ਥਾਣਾ ਨਾਭਾ ਦੇ ਵੱਲੋਂ ਕਾਰ ਸਵਾਰ ਇੱਕ ਵਿਅਕਤੀ ਨੂੰ ਚਾਰ ਕਿਲੋ ਪੰਜ ਸੌ ਗ੍ਰਾਮ ਅਫੀਮ ਸਮੇਤ ਗ੍ਰਿਫਤਾਰ ਕੀਤਾ ਗਿਆ। ਇਸ ਮੌਕੇ ਤੇ ਨਾਭਾ ਦੇ ਡੀਐਸਪੀ ਦਵਿੰਦਰ ਅਤਰੀ ਨੇ ਦੱਸਿਆ ਕਿ ਗ੍ਰਿਫਤਾਰ ਵਿਅਕਤੀ ਦੀ ਪਹਿਚਾਣ ਨਰਿੰਦਰ ਸਿੰਘ ਪਿੰਡ ਗੋਬਿੰਦਪੁਰਾ ਨਾਭਾ ਦੇ ਰਹਿਣ ਵਾਲੇ ਵਜੋਂ ਹੋਈ ਹੈ, ਜਿਸ ਦੇ ਖਿਲਾਫ ਅਸੀਂ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਅਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕਿੰਨੀ ਫੜੀ ਗਈ ਹੈ ਤੇ ਕਿੰਨੇ ਵਿਅਕਤੀ ਗ੍ਰਿਫਤਾਰ ਕੀਤੇ ਗਏ?
ਪਹਿਲਾਂ ਤਾਂ welcome. ਜਿੱਦਾਂ ਤੁਹਾਨੂੰ ਪਤਾ ਵੀ ਪੰਜਾਬ ਸਰਕਾਰ ਵੱਲੋਂ ਜਿਹੜਾ ਮੁੱਖ ਪ੍ਰਾਇਓਰਟੀ ਹੈਗੀ ਆ, ਉਹ ਨਸ਼ਿਆਂ ਨੂੰ ਫੜਨਾ ਅਤੇ ਜੋ ਸਮਗਲਰ ਨੇ ਉਹਨਾਂ ਨੂੰ ਬੁੱਕ ਕਰਨਾ ਜਿਹੜੀ ਮੁੱਢਲੀ ਡਿਊਟੀ ਆ। ਇਸੇ ਦੌਰਾਨ ਜਿਹੜੀ ਤਹਿਤ ਲੜੀ, ਜਿੱਦਾਂ ਨਾਭਾ ਪੁਲਿਸ ਨੇ ਪਹਿਲਾਂ ਵੀ ਭਾਰੀ ਮਾਤਰਾ ਵਿੱਚ ਓਪੀਅਮ ਫੜੀ ਸੀ ਅਤੇ ਇਸ ਕੱਲ੍ਹ ਮਿਤੀ ਅੱਠ ਤਰੀਕ ਨੂੰ ਰੋਟੀ ਚੌਂਕ ਵਿਖੇ ਐਸ ਐਚ ਓ ਸਦਰ ਗੁਰਪ੍ਰੀਤ ਸਿੰਘ ਹੋਰਾਂ ਨੇ ਨਾਕਾਬੰਦੀ ਕੀਤੀ ਹੋਈ ਸੀਗੀ, ਜੋ ਕਿ ਇੱਕ ਸਵਿਫਟ ਕਾਰ ਜਿਹੜੀ ਭਾਦਸੋਂ ਸਾਈਡ ਤੋਂ ਆ ਰਹੀ ਸੀਗੀ, ਉਹਦੇ ਵਿੱਚ ਨਰਿੰਦਰ ਸਿੰਘ ਪੁੱਤਰ ਇੰਦਰਜੀਤ ਸਿੰਘ ਵਾਸੀ ਗੋਬਿੰਦਪੁਰਾ ਭਾਦਸੋਂ ਉਹ ਸਵਾਰ ਸੀ। ਜਦੋਂ ਉਹਨੂੰ ਰੋਕਿਆ ਅਤੇ ਚੈੱਕ ਕੀਤਾ ਅਤੇ ਤਲਾਸ਼ੀ ਦੌਰਾਨ ਉਹ ਤੋਂ ਸਾਢੇ ਚਾਰ ਕਿੱਲੋ ਜਿਹੜੀ ਆ ਅਫੀਮ ਬਰਾਮਦ ਹੋਈ, ਜਿਸ ਦੀ ਪੁੱਛਗਿੱਛ ਕੀਤੀ ਗਈ, ਉਹਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਅਤੇ ਪੁੱਛਗਿੱਛ ਦੌਰਾਨ ਉਹਨੇ ਦੱਸਿਆ ਵੀ ਜਿਹੜਾ ਇਹ ਰਾਜਸਥਾਨ ਦੇ ਵਿੱਚ ਉਹ ਇੱਕ ਢਾਬਾ ਚਲਾ ਰਿਹਾ ਕਾਫੀ ਸਾਲਾਂ ਤੋਂ ਅਤੇ ਉੱਥੇ ਹੀ ਜਿਹੜੇ ਉਹਨਾਂ ਦੇ ਸਮਗਲਰ ਨਾਲ ਲਿੰਕ ਹੋਏ ਨੇ, ਉੱਥੋਂ ਹੀ ਲੈ ਕੇ ਆਇਆ ਸੀਗਾ। ਅਤੇ ਇਸ ਤੋਂ ਇਹ ਜਿਹੜਾ ਸਾਫ ਸਾਡਾ ਜਿਹੜੇ ਐਸ ਐਸ ਪੀ ਸਾਹਿਬ ਨੇ ਵਰੁਣ ਸ਼ਰਮਾ ਜੀ, ਐਸ ਐਸ ਪੀ ਪਟਿਆਲਾ, ਕਿਉਂਕਿ ਕੱਲ੍ਹ ਵੀ ਅਸੀਂ ਇੱਕ ਫੰਕਸ਼ਨ ਕੀਤਾ ਸੀ ਨਸ਼ਾ ਮੁਕਤ ਪੰਜਾਬ, ਉਹਦੇ ਤਹਿਤ ਅਸੀਂ ਜਿਹੜੀ ਸਾਡੀ ਨਾਭਾ ਪੁਲਿਸ ਆ, ਪਟਿਆਲਾ ਪੁਲਿਸ ਆ, ਉਹ ਬੜੀ ਅਲਰਟ ਆ ਅਤੇ ਇਹਨੂੰ ਅਸੀਂ ਕਾਬੂ ਕਰਕੇ ਜਿਹੜਾ ਨਰਿੰਦਰ ਸਮਗਲਰ ਨੂੰ ਹੁਣ ਅੱਜ ਮਾਨਯੋਗ ਕੋਰਟ 'ਚ ਪੇਸ਼ ਕਰਾਂਗੇ ਅਤੇ ਪੁਲਿਸ ਰਿਮਾਂਡ ਲੈ ਕੇ ਜਿਹੜਾ ਅੱਗੇ ਜੋ ਬਣਦੀ ਉਹ ਕਾਰਵਾਈ ਕਰਾਂਗੇ।
ਪਹਿਲਾਂ ਇਹ ਕਿੰਨਾ ਟਾਈਮ ਕਰ
ਕਿੰਨੇ ਟਾਈਮ ਤੋਂ ਕਰਦਾ ਸੀਗਾ ਜੀ ਇਹ? ਕਿੰਨੇ ਟਾਈਮ ਤੋਂ ਕਰ ਰਿਹਾ ਸੀ?
ਇਹ ਕਾਫੀ ਤਿੰਨ ਚਾਰ ਸਾਲ ਤੋਂ ਕੰਮ ਕਰ ਰਿਹਾ ਸੀ। ਪਹਿਲਾਂ ਵੀ ਇਹ ਤਕਰੀਬਨ ਚਾਰ ਵਾਰ ਜਿਹੜੀ ਆ ਇਹ ਲੈ ਕੇ ਆਇਆ ਸੀਗਾ ਅਤੇ ਜੋ ਇਹਨੇ ਹੁਣ ਤੱਕ ਪੁੱਛਗਿੱਛ ਦੱਸਿਆ ਅਤੇ ਬਾਕੀ ਤਫਤੀਸ਼ ਜਾਰੀ ਆ।
ਰਡਾਰ 'ਤੇ ਕਿਵੇਂ ਆਇਆ ਜੀ ਇਹ?
ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ? ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਇਹਦੇ ਪਹਿਲਾਂ ਪਰਚੇ ਦਰਜ ਨੇ, ਬਾਕੀ ਹਜੇ ਤਫਤੀਸ਼ ਚੱਲਦੀ ਆ, ਉਸ ਤੁਹਾਨੂੰ ਡਿਟੇਲ ਦੱਸਾਂਗੇ।
ਇਹ ਪਤਾ ਲੱਗਿਆ ਜੀ ਕਿੱਥੋਂ ਲਿਆਂਦਾ ਸੀਗਾ, ਕੀ ਸਾਰਾ ਨੈਕਸਸ ਅੱਗੇ ਕਿੱਥੇ ਕਿੱਥੇ ਤਾਰਾਂ ਜੁੜੀਆਂ ਕੋਈ ਇਸ ਬਾਬਤ?
ਜਿਹੜੀ ਫਿਲਹਾਲ ਜਿੰਨੀ ਅਸੀਂ ਮੁੱਢਲੀ ਪੁੱਛਗਿੱਛ ਕੀਤੀ ਆ, ਉਹ ਇਹ ਰਾਜਸਥਾਨ ਤੋਂ ਲੈ ਕੇ ਆਇਆ ਹੈ ਜਲੌਰ ਕੋਲੋਂ, ਅਤੇ ਉੱਥੇ ਜਿਹੜੇ ਸ ਅਜੇ ਤੁਹਾਨੂੰ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਬੰਦੇ ਦਾ ਨਾਮ, ਉਹ ਬੰਦੇ ਦਾ ਕੋਈ ਨਾਮ ਦੱਸਿਆ ਅਤੇ ਸਾਡਾ ਜਿਹੜਾ ਨੈਕਸਟ ਅਗਲਾ ਕੰਟੀਨਿਊ ਆਪਰੇਸ਼ਨ ਜਾਰੀ ਆ।
ਨਾਭੇ ਕਿੱਥੇ ਦੇਣੀ ਤੀ ਜੀ ਨਸ਼ੇ?
ਅਜੇ ਪੁੱਛਗਿੱਛ ਚੱਲ ਰਹੀ ਆ, ਦੇ ਇਹਨੇ ਕਿੱਥੇ ਦੇਣੀ ਸੀ, ਕਿੱਥੇ ਕਿੱਥੇ ਜਿਹੜੀ ਆ ਸਪਲਾਈ ਕਰਨੀ ਆ, ਉਹ ਸਾਰੀ ਪ੍ਰੋਪਰ ਤਫਤੀਸ਼ ਜਿਹੜਾ ਪੁਲਿਸ ਰਿਮਾਂਡ ਲੈ ਕੇ ਉਹਦਾ ਅਸੀਂ ਕਰਾਂਗੇ।
ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ ਹੋਇਆ?
ਇਹਦੇ ਖਿਲਾਫ ਅਠਾਰਾਂ ਇਕਾਹਠ ਪਚਾਸੀ ਐਨ ਡੀ ਪੀ ਐਕਸ ਜਿਹੜਾ ਥਾਣਾ ਸਦਰ ਨਾਭਾ ਵਿਖੇ ਦਰਜ ਕੀਤਾ ਗਿਆ।
ਕਿੰਨੀ ਕੁ ਉਮਰ ਦਾ ਜੀ ਨੌਜਵਾਨ ਹੈ, ਕਿਸ ਤਰ੍ਹਾਂ?
ਇਹ ਤਕਰੀਬਨ ਪੰਤਾਲੀ ਪੰਜਾਹ ਸਾਲ ਦਾ ਹੈਗਾ, ਵਿਆਹਿਆ ਹੈਗਾ, ਬੱਚੇ ਹੈਗੇ ਇਹਦੇ, ਔਰ ਇਹਨੇ ਢਾਬਾ ਜਿਹੜਾ ਰਾਜਸਥਾਨ 'ਚ ਮੋਸਟਲੀ ਜ਼ਿਆਦਾ ਟਾਈਮ ਰਹਿੰਦਾ ਹੈ। Thank you, ਜੈ ਹਿੰਦ।
Live Tej Channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।